ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਫਰਵਰੀ ਮਹੀਨੇ ਸਾਲ ਦੋ ਹਜ਼ਾਰ ਪੱਚੀ ਵਿੱਚ ਸਾਵਧਾਨ ਰਹਿਣ ਦੀ ਲੋੜ ਹੈ, ਖਾਸ ਕਰਕੇ ਜੋ ਬੱਚੇ ਪੜ੍ਹਦੇ ਹਨ। ਦੋਸਤੋ, ਸਾਲ ਦੋ ਹਜ਼ਾਰ ਚੌਵੀ ਇੱਕ ਮਹੀਨੇ ਬਾਅਦ ਖਤਮ ਹੋ ਜਾਣਾ ਹੈ ਤੇ ਨਵਾਂ ਸਾਲ ਦੋ ਹਜ਼ਾਰ ਪੱਚੀ ਆ ਜਾਣਾ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਜੋ ਕੰਮ ਤੁਹਾਡੇ ਸਾਲ ਦੋ ਹਜ਼ਾਰ ਚੌਵੀ ਵਿੱਚ ਪੂਰੇ ਨਹੀਂ ਹੋਏ ਉਹ ਦੋ ਹਜ਼ਾਰ ਪੱਚੀ ਵਿੱਚ ਪੂਰੇ ਹੋ ਜਾਣ, ਤੇ ਨਾਲ ਹੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਾਲ ਦੋ ਹਜ਼ਾਰ ਪੱਚੀ ਤੁਹਾਡੇ ਲਈ ਕਿਹੋ ਜਿਹਾ ਰਹਿਣ ਵਾਲਾ ਹੈ, ਤਾਂ ਵੀਡੀਓ ਨੂੰ ਪੂਰਾ ਦੇਖੋ। ਅੱਜ ਆਪਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ ਵਿੱਚ ਕੀ ਕੀ ਖੁਸ਼ਖਬਰੀ ਆਉਣ ਵਾਲੀ ਹੈ ਉਹ ਦੱਸਾਂਗੇ, ਤੇ ਨਾਲ ਹੀ ਵੀਡੀਓ ਦੇ ਅਖੀਰ ਵਿੱਚ ਕੁਝ ਅਜਿਹੇ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕਰਕੇ ਤੁਸੀਂ ਸਾਲ ਦੋ ਹਜ਼ਾਰ ਪੱਚੀ ਹੋਰ ਵੀ ਵਧੀਆ ਤੇ ਕਾਮਯਾਬੀ ਵਾਲਾ ਬਣਾ ਸਕਦੇ ਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਦੋਸਤੋ, ਵ੍ਰਿਸ਼ਭ ਰਾਸ਼ੀ ਵਾਲੇ ਲੋਕ ਬਹੁਤ ਹੀ ਇਮਾਨਦਾਰ ਹੁੰਦੇ ਹਨ, ਇਸ ਕਰਕੇ ਇਹਨਾਂ ਨੂੰ ਮੂੰਹ ਫੱਟ ਵੀ ਕਿਹਾ ਜਾਂਦਾ ਹੈ। ਵ੍ਰਿਸ਼ਭ ਰਾਸ਼ੀ ਵਾਲੇ ਬਹੁਤ ਮਿਹਨਤੀ ਤੇ ਦਿਆਲੂ ਸੁਭਾਅ ਦੇ ਹੁੰਦੇ ਹਨ ਤੇ ਹਰ ਕੋਈ ਵ੍ਰਿਸ਼ਭ ਰਾਸ਼ੀ ਵਾਲਿਆਂ ਤੇ ਬਹੁਤ ਵਿਸ਼ਵਾਸ ਕਰਦਾ ਹੈ। ਵ੍ਰਿਸ਼ਭ ਰਾਸ਼ੀ ਵਾਲੇ ਅਨੁਸ਼ਾਸਨ ਨਾਲ ਕੰਮ ਕਰਦੇ ਹਨ ਤੇ ਕੰਮ ਨੂੰ ਪੂਰਾ ਸਟੀਕ ਕਰਦੇ ਹਨ। ਵ੍ਰਿਸ਼ਭ ਰਾਸ਼ੀ ਵਾਲੇ ਲੋਕ ਬਹੁਤ ਰੋਮਾਂਟਿਕ ਤੇ ਆਕਰਸ਼ਕ ਵੀ ਹੁੰਦੇ ਹਨ। ਵੈਸੇ ਤਾਂ ਵ੍ਰਿਸ਼ਭ ਰਾਸ਼ੀ ਵਾਲੇ ਲੜਾਈ ਝਗੜੇ ਤੋਂ ਦੂਰ ਹੀ ਰਹਿੰਦੇ ਹਨ, ਪਰ ਜੇਕਰ ਕੋਈ ਜਾਣ ਬੁੱਝ ਕੇ ਪੰਗੇ ਲੈਂਦਾ ਹੈ ਤਾਂ ਇਹ ਉਸ ਬੰਦੇ ਨੂੰ ਸਬਕ ਸਿਖਾਏ ਬਿਨਾਂ ਛੱਡਦੇ ਨਹੀਂ। ਤੇ ਵ੍ਰਿਸ਼ਭ ਰਾਸ਼ੀ ਵਾਲੇ ਵੀ ਮੇਸ਼ ਰਾਸ਼ੀ ਵਾਂਗੂ ਜਿੱਦੀ ਹੁੰਦੇ ਹਨ। ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ ਪਰਿਵਰਤਨ ਦਾ ਸਾਲ ਹੋ ਸਕਦਾ ਹੈ। ਇਸ ਸਾਲ ਬਹੁਤ ਸਾਰੇ ਉਤਾਰ ਚੜ੍ਹਾਅ ਹੋਣ ਤੇ ਵੀ ਤੁਸੀਂ ਮਜ਼ਬੂਤ ਬਣੇ ਰਹੋਗੇ ਤੇ ਨਾਲ ਹੀ ਤੁਹਾਡੇ ਸਬਰ ਦੀ ਪ੍ਰੀਖਿਆ ਵੀ ਹੋ ਸਕਦੀ ਹੈ।
ਇਸ ਲਈ ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਨਵੀਂ ਕਾਰ ਜਾਂ ਜ਼ਮੀਨ ਵਿੱਚ ਪੈਸਾ ਨਿਵੇਸ਼ ਕਰਨ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸਾਲ ਦੇ ਸ਼ੁਰੂ ਵਿੱਚ ਤੁਹਾਨੂੰ ਇਹ ਦੋਨਾਂ ਕੰਮਾਂ ਵਿੱਚ ਰੁਕਾਵਟਾਂ ਆ ਸਕਦੀਆਂ ਹਨ। ਇਸ ਲਈ ਹਾਲ ਦੀ ਘੜੀ ਤੁਹਾਨੂੰ ਨਵੀਂ ਕਾਰ ਜਾਂ ਘਰ ਲੈਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਹਾਡੇ ਰਿਸ਼ਤੇਦਾਰਾਂ ਨਾਲ ਸਾਲ ਦੇ ਅੱਧ ਵਿੱਚ ਜਾ ਕੇ ਰਿਸ਼ਤਿਆਂ ਵਿੱਚ ਵਿਗਾੜ ਪੈ ਸਕਦਾ ਹੈ। ਇਸ ਲਈ ਸਬਰ ਤੇ ਸ਼ਾਂਤੀ ਨਾਲ ਸਭ ਸਮੱਸਿਆ ਦਾ ਹੱਲ ਕਰੋ। ਵ੍ਰਿਸ਼ਭ ਰਾਸ਼ੀ ਵਾਲੇ ਸਾਲ ਦੋ ਹਜ਼ਾਰ ਪੱਚੀ ਵਿੱਚ ਬਹੁਤ ਵਧੀਆ ਬਚਤ ਕਰ ਸਕਣਗੇ ਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ। ਜੇਕਰ ਤੁਸੀਂ ਕੋਈ ਨੌਕਰੀ ਕਰਦੇ ਹੋ ਤਾਂ ਤੁਸੀਂ ਆਪਣੀ ਨੌਕਰੀ ਬਦਲਣਾ ਚਾਹੁੰਦੇ ਸੀ ਤਾਂ ਇਸ ਸਾਲ ਤੁਸੀਂ ਨੌਕਰੀ ਬਦਲਣ ਬਾਰੇ ਸੋਚ ਸਕਦੇ ਹੋ। ਜੇਕਰ ਤੁਹਾਨੂੰ ਤੁਹਾਡੀ ਨੌਕਰੀ ਵਾਲੀ ਜਗ੍ਹਾ ਤੇ ਕੋਈ ਤੁਹਾਡੇ ਤੋਂ ਜਲਨ ਮਹਿਸੂਸ ਕਰਦਾ ਹੈ ਤਾਂ ਤੁਸੀਂ ਆਪਣਾ ਕੰਮ ਕਰੋ, ਤੁਹਾਨੂੰ ਆਪਣੀ ਮਿਹਨਤ ਦੇ ਹਿਸਾਬ ਨਾਲ ਵਧੀਆ ਪਰਿਣਾਮ ਮਿਲਣਗੇ। ਦੋ ਹਜ਼ਾਰ ਪੱਚੀ ਦਾ ਸਮਾਂ ਤੁਹਾਡੇ ਹੱਕ ਵਿੱਚ ਰਹਿਣ ਵਾਲਾ ਹੈ। ਇਸ ਲਈ ਨਿਸ਼ਚਿਤ ਹੋ ਕੇ ਆਪਣਾ ਕੰਮ ਕਰੋ ਤੇ ਅਪਾਰ ਧਨ ਦੀ ਪ੍ਰਾਪਤੀ ਕਰੋ ਤੇ ਆਪਣੀ ਮਿਹਨਤ ਦੇ ਹਿਸਾਬ ਨਾਲ ਤਰੱਕੀ ਪਾਓ। ਸਾਲ ਦੋ ਹਜ਼ਾਰ ਪੱਚੀ ਵਿੱਚ ਵ੍ਰਿਸ਼ਭ ਰਾਸ਼ੀ ਤੇ ਸ਼ਨੀ ਦੀ ਕਿਰਪਾ ਰਹੇਗੀ, ਕਿਉਂਕਿ ਸ਼ਨੀ ਦੇਵ ਧਨ ਦੇ ਨਾਲ ਨਾਲ ਚੰਗੀ ਸਿਹਤ ਵੀ ਦਿੰਦੇ ਹਨ। ਇਸ ਲਈ ਤੁਹਾਨੂੰ ਥੋੜ੍ਹੀ ਬਹੁਤ ਫੇਫੜੇ ਤੇ ਖਾਂਸੀ ਜ਼ੁਕਾਮ ਵਰਗੀ ਸਮੱਸਿਆ ਹੋ ਸਕਦੀ ਹੈ, ਪਰ ਜੇਕਰ ਤੁਹਾਨੂੰ ਕੋਈ ਪੁਰਾਣੀ ਬਿਮਾਰੀ ਹੈ ਤਾਂ ਤੁਹਾਨੂੰ ਉਸ ਬਿਮਾਰੀ ਤੋਂ ਦੋ ਹਜ਼ਾਰ ਪੱਚੀ ਵਿੱਚ ਛੁਟਕਾਰਾ ਮਿਲ ਸਕਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਆਪਣੇ ਖਾਣ ਪੀਣ ਦਾ ਧਿਆਨ ਰੱਖੋ ਤੇ ਪੌਸ਼ਟਿਕ ਖਾਣਾ ਖਾਓ, ਜਿਸ ਨਾਲ ਤੁਹਾਡੀ ਸਿਹਤ ਵਧੀਆ ਰਹੇਗੀ। ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ ਪੜ੍ਹਾਈ ਦੇ ਲਈ ਬਹੁਤ ਵਧੀਆ ਰਹਿਣ ਵਾਲਾ ਹੈ। ਬਸ ਤੁਹਾਨੂੰ ਆਪਣਾ ਫੋਕਸ ਤੇ ਮਨ ਪੜ੍ਹਾਈ ਵਿੱਚ ਲਗਾਉਣਾ ਚਾਹੀਦਾ ਹੈ। ਵਿੱਚ ਵਿੱਚ ਤੁਹਾਡਾ ਮਨ ਭਟਕ ਸਕਦਾ ਹੈ, ਇਸ ਲਈ ਆਪਣੇ ਮਨ ਨੂੰ ਇੱਕ ਕੰਮ ਵਿੱਚ ਲਾ ਕੇ ਉਹਨੂੰ ਖਤਮ ਕਰੋ ਤੇ ਫਿਰ ਦੂਜਾ ਕੰਮ ਸ਼ੁਰੂ ਕਰੋ। ਵੈਸੇ ਸਾਲ ਦੋ ਹਜ਼ਾਰ ਪੱਚੀ ਵਿੱਚ ਪੜ੍ਹਾਈ ਵਿੱਚ ਤੁਹਾਨੂੰ ਪੂਰੀ ਤਰੱਕੀ ਮਿਲੇਗੀ। ਬ੍ਰਿਸ਼ਭ ਰਾਸ਼ੀ ਵਾਲੇ ਦੇ ਜੋ ਲੋਕ ਪਿਆਰ ਵਿੱਚ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਨ, ਉਹਨਾਂ ਲਈ ਮਈ ਮਹੀਨੇ ਦੇ ਯੋਗ ਬਹੁਤ ਵਧੀਆ ਬਣ ਰਹੇ ਹਨ। ਤੁਹਾਡੇ ਆਪਣੇ ਘਰ ਵਾਲੇ ਤੇ ਰਿਸ਼ਤੇਦਾਰਾਂ ਨਾਲ ਮਤਭੇਦ ਹੋ ਸਕਦਾ ਹੈ, ਇਸ ਲਈ ਆਪਣੀ ਬੋਲੀ ਤੇ ਕਾਬੂ ਰੱਖੋ। ਬ੍ਰਿਸ਼ਭ ਰਾਸ਼ੀ ਵਾਲਿਆਂ ਦੇ ਆਪਣੇ ਸਾਥੀ ਜਾਂ ਪ੍ਰੇਮੀ ਨਾਲ ਸੰਬੰਧ ਹੋਰ ਵੀ ਮਜ਼ਬੂਤ ਹੋ ਜਾਣਗੇ। ਬਸ ਜੇਕਰ ਕੋਈ ਗਲਤਫਹਿਮੀ ਹੁੰਦੀ ਹੈ ਤਾਂ ਗੱਲ ਕਰਕੇ ਆਪਣਾ ਮਸਲਾ ਹੱਲ ਕਰੋ। ਦੋਸਤੋ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਆਪਣੇ ਸਾਲ ਦੋ ਹਜ਼ਾਰ ਪੱਚੀ ਨੂੰ ਹੋਰ ਵੀ ਵਧੀਆ ਬਣਾਉਣ ਲਈ ਆਪਾਂ ਅੱਗੇ ਜੋ ਉਪਾਅ ਦੱਸ ਰਹੇ ਹਾਂ ਉਹ ਜ਼ਰੂਰ ਕਰੋ, ਜਿਸ ਨਾਲ ਤੁਹਾਨੂੰ ਬਹੁਤ ਲਾਭ ਹੋਵੇਗਾ। ਨੰਬਰ ਇੱਕ, ਇੱਕ ਹੱਥ ਜਾਂ ਗਲੇ ਵਿੱਚ ਚਾਂਦੀ ਦੀ ਬਣੀ ਚੀਜ਼ ਪਾਓ। ਨੰਬਰ ਦੋ, ਗਊਆਂ ਨੂੰ ਚਾਰਾ ਪਾਓ। ਨੰਬਰ ਤਿੰਨ, ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਦੇ ਮੰਦਰ ਜਾ ਕੇ ਪੀਲੇ ਰੰਗ ਦਾ ਪ੍ਰਸ਼ਾਦ ਚੜਾਓ। ਨੰਬਰ ਚਾਰ, ਹਲਕੇ ਚਿੱਟੇ ਰੰਗ ਜਾਂ ਗੁਲਾਬੀ ਰੰਗ ਦੇ ਕੱਪੜੇ ਆਪਣੇ ਕੋਲ ਰੱਖੋ ਜਾਂ ਇਹਨਾਂ ਨੂੰ ਪਹਿਨ ਲਵੋ। ਜੇਕਰ ਤੁਸੀਂ ਕਿਹੜੀ ਰਾਸ਼ੀ ਵਾਲੇ ਹੋ, ਕਮੈਂਟ ਕਰਕੇ ਦੱਸੋ ਤਾਂ ਕਿ ਆਪਾਂ ਉਸ ਦੇ ਉੱਪਰ ਵੀ ਵੀਡੀਓ ਬਣਾ ਸਕੀਏ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਜੀ। ਧੰਨਵਾਦ।